ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਨਿਊਯਾਰਕ ਦੀ ਅਦਾਲਤ ਤੋਂ ਅੰਸ਼ਿਕ ਰਾਹਤ ਮਿਲੀ ਹੈ। ਅਦਾਲਤ ਦੇ ਫੈਸਲੇ ਤੋਂ ਬਾਅਦ ਟਰੰਪ ਆਪਣੇ ਕੇਸ 'ਚ ਗਵਾਹੀ ਦੇਣ ਵਾਲੇ ਮਾਈਕਲ ਕੋਹੇਨ ਅਤੇ stormy daniels ਨਾਲ ਸੰਬੰਧਿਤ ਟਿੱਪਣੀਆਂ ਕਰ ਸਕਣਗੇ। ਇਹ ਰਾਹਤ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਟਰੰਪ ਸਤਾਈ ਜੂਨ ਨੂੰ ਹੋਣ ਵਾਲੀ ਰਾਸ਼ਟਰਪਤੀ ਚੋਣ ਦੀ ਬਹਿਸ 'ਚ ਹਿੱਸਾ ਲੈਣਗੇ। ਰਿਪੋਰਟਸ ਮੁਤਾਬਕ ਅਦਾਲਤ ਤੋਂ ਬਾਹਰ ਮਿਲਣ ਤੋਂ ਬਾਅਦ ਟਰੰਪ ਬਹਿਸ ਦੌਰਾਨ ਖੁੱਲ੍ਹ ਕੇ ਟਿੱਪਣੀ ਕਰ ਸਕਣਗੇ। ਇਹ ਧਿਆਨ ਦੇਣ ਯੋਗ ਹੈ ਕਿ ਨਿਊਯਾਰਕ ਦੇ ਅਟਾਰਨੀ ਐਲਵਿਨ ਬ੍ਰੈਗ ਡੀ ਲੁਕਵੇਂ ਪੈਸੇ ਨਾਲ ਸੰਬੰਧਿਤ ਅਪਰਾਧਿਕ ਕੇਸ 'ਚ ਲਗਾਏ ਗਏ ਗੈਗ ਆਰਡਰ ਨੂੰ ਅੰਸ਼ਿਕ ਤੌਰ ਤੇ ਚੁੱਕਣ ਦੇ ਰੁਖ ਦਾ ਅਪਵਾਦ ਹੈ। ਇੱਕ ਹੋਰ ਜੱਜ ਜੁਆਨ ਮਰਕਨ ਨੇ ਵੀ ਕਿਹਾ ਹੈ ਕਿ ਉਹ ਗਿਆਰਾਂ ਜੁਲਾਈ ਦੇ ਫੈਸਲੇ ਤੋਂ ਬਾਅਦ ਪਾਬੰਦੀ ਹਟਾਉਣ ਬਾਰੇ ਵਿਚਾਰ ਕਰੇਗਾ। ਅੰਸ਼ਿਕ ਤੌਰ ਤੇ ਹਟਾਏ ਜਾਣ ਤੋਂ ਬਾਅਦ ਟਰੰਪ ਜਿਊਰੀ ਦੇ ਸਾਹਮਣੇ ਆਪਣਾ ਕੇਸ ਪੇਸ਼ ਕਰ ਸਕਣਗੇ। ਇਸੇ ਜਿਊਰੀ ਨੇ ਪਿਛਲੇ ਮਹੀਨੇ ਟਰੰਪ ਨੂੰ ਚੌਂਤੀ ਅਪਰਾਧਿਕ ਦੋਸ਼ਾਂ 'ਚ ਦੋਸ਼ੀ ਠਹਿਰਾਇਆ ਸੀ। ਹਾਲਾਂਕਿ ਸਾਬਕਾ ਰਾਸ਼ਟਰਪਤੀ ਟਰੰਪ ਕਿਸੇ ਹੋਰ ਸੁਰੱਖਿਆ ਆਦੇਸ਼ ਦੇ ਤਹਿਤ ਗਵਾਹਾਂ ਦੀ ਪਛਾਣ ਜਨਤਕ ਤੌਰ ਤੇ ਪ੍ਰਗਟ ਨਹੀਂ ਕਰ ਸਕਣਗੇ। ਪਾਬੰਦੀਆਂ ਤੋਂ ਰਾਹਤ ਦਿੰਦੇ ਹੋਏ ਜੱਜ ਮਾਰਕਿਨ ਨੇ ਕਿਹਾ ਕਿ ਉਸ ਦੀ ਤਰਜੀਹ ਜੱਜਾਂ ਦੀ ਰੱਖਿਆ ਕਰਨਾ ਸੀ। ਦਾ ਹਿੱਲ ਦੀ ਰਿਪੋਰਟ ਮੁਤਾਬਕ ਇਸ ਸੰਬੰਧੀ ਨਿਊਯਾਰਕ ਦੇ ਅਟਾਰਨੀ ਐਲਵਿਨ ਬ੍ਰੈਗ ਵੱਲੋਂ ਵੀ ਅਪੀਲ ਕੀਤੀ ਗਈ ਸੀ। ਅਮਰੀਕਾ ਦੇ ਉਪ ਵਿਦੇਸ਼ ਮੰਤਰੀ ਕਰਟ ਕੈਂਪਬੈਲ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਭਾਰਤੀ ਵਿਦਿਆਰਥੀਆਂ ਦਾ ਅਮਰੀਕਾ 'ਚ ਵਿਗਿਆਨ ਦੀ ਪੜ੍ਹਾਈ ਲਈ ਸਵਾਗਤ ਹੈ, ਪਰ ਅਸੀਂ ਚੀਨੀ ਵਿਦਿਆਰਥੀ ਨਹੀਂ ਚਾਹੁੰਦੇ ਹਾਂ। ਅਮਰੀਕੀ ਯੂਨੀਵਰਸਿਟੀ ਸੁਰੱਖਿਆ ਚਿੰਤਾਵਾਂ ਦਾ ਅਧਿਐਨ ਲਈ ਚੀਨੀਆਂ ਨੂੰ ਸੰਵੇਦਨਸ਼ੀਲ ਤਕਨੀਕਾਂ ਤੱਕ ਸੀਮਤ ਕਰ ਰਹੀਆਂ ਨੇ। ਜਦੋਂ ਅਮਰੀਕਾ ਦੇ ਨੌਜਵਾਨਾਂ ਦੀ ਵਿਗਿਆਨ, ਤਕਨਾਲੋਜੀ, ਇੰਜੀਨੀਅਰਿੰਗ ਅਤੇ ਗਣਿਤ ਦੇ ਵਿਸ਼ਿਆਂ 'ਚ ਘੱਟ ਦਿਲਚਸਪੀ ਹੈ, ਤਾਂ ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਜ਼ੋਰ ਦੇ ਰਹੇ ਹਾਂ, ਪਰ ਉਹਨਾਂ ਵਿਦਿਆਰਥੀਆਂ ਨੂੰ ਭਾਰਤ ਤੋਂ ਆਉਣਾ ਚਾਹੀਦਾ ਹੈ, ਨਾ ਕਿ ਚੀਨ ਤੋਂ। ਉਹਨਾਂ ਕਿਹਾ, ਚੀਨੀ ਸੰਯੁਕਤ ਰਾਜ ਅਮਰੀਕਾ 'ਚ ਪੜ੍ਹ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸਭ ਤੋਂ ਵੱਡੀ ਗਿਣਤੀ ਹੈ। ਸਾਲ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ 'ਚ ਦੋ ਪੁਆਇੰਟ ਨੱਬੇ ਲੱਖ ਚੀਨੀ ਵਿਦਿਆਰਥੀ ਅਮਰੀਕਾ 'ਚ ਪੜ੍ਹ ਰਹੇ ਸਨ। ਕਿਉਂਕਿ ਅਮਰੀਕਾ ਤੇ ਚੀਨ ਦੇ ਵਿਚਕਾਰ ਕੂਟਨੀਤਿਕ ਤੇ ਆਰਥਿਕ ਸਬੰਧ ਵਿਗੜਦੇ ਜਾ ਰਹੇ ਨੇ, ਦੋਵਾਂ ਦੇਸ਼ਾਂ ਵਿਚਕਾਰ ਵਿਗਿਆਨ ਦੇ ਖੇਤਰ 'ਚ ਸਮਰਥਨ ਘਟ ਰਿਹਾ ਹੈ। ਇੰਨੇ ਸਾਲਾਂ ਬਾਅਦ ਚੀਨੀ ਵਿਦਿਆਰਥੀਆਂ ਨੂੰ ਹੁਣ ਸ਼ੱਕ ਦੀ ਨਜ਼ਰ ਨਾਲ ਇੱਥੇ ਦੇਖਿਆ ਜਾਂਦਾ ਹੈ। ਕੈਂਪਬੈਲ ਨੇ ਇਹ ਵੀ ਸਪਸ਼ਟ ਕੀਤਾ ਕਿ ਭਾਵੇਂ ਚੀਨੀ ਵਿਦਿਆਰਥੀ ਸਮਾਜਿਕ ਵਿਗਿਆਨ ਅਤੇ ਮਨੋਵਿਗਿਆਨ ਵਰਗੇ ਵਿਸ਼ਿਆਂ ਦਾ ਅਧਿਐਨ ਕਰਨ ਲਈ ਆ ਸਕਦੇ ਨੇ, ਪਰ ਉਹਨਾਂ ਨੂੰ ਵਿਗਿਆਨ ਤੋਂ ਦੂਰ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਚੀਨ ਦੀ ਪਹਿਲ ਡੋਨਾਲਡ ਟਰੰਪ ਦੇ ਸਮੇਂ ਸ਼ੁਰੂ ਹੋਈ ਸੀ, ਜਿਸ ਦਾ ਮੂਲ ਉਦੇਸ਼ ਚੀਨੀ ਜਾਸੂਸੀ ਤੋਂ ਬੌਧਿਕ ਸੰਪਤੀ ਦੀ ਰੱਖਿਆ ਕਰਨਾ ਸੀ। ਹਾਲਾਂਕਿ biden ਪ੍ਰਸ਼ਾਸਨ 'ਚ ਇਹ ਪਹਿਲ ਕਦਮੀ ਮਾਰ ਦਿੱਤੀ ਗਈ ਸੀ, ਉਦੋਂ ਹੀ ਅਮਰੀਕਾ 'ਚ ਏਸ਼ੀਆਈ ਮੂਲ ਦੇ ਲੋਕਾਂ ਖਿਲਾਫ ਨਸਲਵਾਦ ਨੂੰ ਉਤਸ਼ਾਹਿਤ ਕੀਤਾ ਗਿਆ ਸੀ। ਇਸ ਸਵਾਲ ਦੇ ਜਵਾਬ 'ਚ ਕੈਂਪਬੈਲ ਨੇ ਕਿਹਾ ਕਿ ਚੀਨੀ ਵਿਦਿਆਰਥੀ ਚਾਹੁੰਦੇ ਨੇ ਕਿ ਉੱਚ ਸਿੱਖਿਆ ਜਾਰੀ ਰਹੇ, ਪਰ ਇਰਾਦਾ ਇਸ ਨੂੰ ਕੁਝ ਖਾਸ ਕਿਸਮ ਦੀ ਪੜ੍ਹਾਈ ਤੱਕ ਸੀਮਤ ਕਰਨ ਦਾ ਹੈ।
ਵਿਗਿਆਨ ਦੇ ਖੇਤਰ 'ਚ ਵਿਦਿਆਰਥੀਆਂ ਦੀ ਘਾਟ ਨੂੰ ਪੂਰਾ ਕਰਨ ਦਾ ਇੱਕ ਵੱਡਾ ਸਰੋਤ ਭਾਰਤੀ ਹੀ ਹਨ। ਤਿੱਬਤ ਅਜਿਹਾ ਇਲਾਕਾ ਹੈ ਜਿਸ ਤੇ ਚੀਨ ਤੋਂ ਲੈ ਕੇ ਅਮਰੀਕਾ ਤੱਕ ਸਾਰਿਆਂ ਦੀ ਨਜ਼ਰ ਹੈ। ਹਾਲ ਹੀ 'ਚ ਅਮਰੀਕੀ ਸੰਸਦ ਮੈਂਬਰਾਂ ਦਾ ਇੱਕ ਸਮੂਹ ਹਿਮਾਚਲ ਪ੍ਰਦੇਸ਼ 'ਚ ਧਰਮਸ਼ਾਲਾ ਪਹੁੰਚਿਆ, ਜਿੱਥੇ ਉਹਨਾਂ ਨੇ ਦਲਾਈ ਲਾਮਾ ਨਾਲ ਮੁਲਾਕਾਤ ਕੀਤੀ। ਇੰਨਾ ਹੀ ਨਹੀਂ, ਅਮਰੀਕੀ ਕਾਂਗਰਸ 'ਚ ਤਿੱਬਤ ਰੈਜ਼ੋਲਵ ਐਕਟ ਵੀ ਪਾਸ ਕੀਤਾ ਗਿਆ। ਰਾਸ਼ਟਰਪਤੀ biden ਦੀ ਮਨਜ਼ੂਰੀ ਤੋਂ ਬਾਅਦ ਇਹ ਕਾਨੂੰਨ ਬਣ ਜਾਵੇਗਾ। ਅਮਰੀਕਾ ਤਿੱਬਤ ਨੂੰ ਲੈ ਕੇ ਸਰਗਰਮ ਰਹਿੰਦਾ ਤੇ ਇਹ ਗੱਲ ਚੀਨ ਨੂੰ ਪਸੰਦ ਨਹੀਂ ਹੈ। ਅਜਿਹੇ 'ਚ ਸਾਨੂੰ ਇਹ ਸਮਝਣਾ ਹੋਵੇਗਾ ਕਿ ਕੀ ਕਾਰਨ ਹੈ ਕਿ ਅਮਰੀਕਾ ਤਿੱਬਤ ਤੇ ਨਜ਼ਰ ਰੱਖਦਾ ਹੈ। ਦਰਅਸਲ ਤਿੱਬਤ ਚੀਨ ਦੇ ਦੱਖਣ ਪੱਛਮ 'ਚ ਸਥਿਤ ਹੈ ਅਤੇ ਇਸ ਦੀ ਸਰਹੱਦ ਭਾਰਤ, ਨੇਪਾਲ, ਮਿਆਂਮਾਰ ਅਤੇ ਭੂਟਾਨ ਨਾਲ ਲੱਗਦੀ ਹੈ। ਚੀਨ ਨੇ ਉੱਨੀ ਸੌ ਉਣੰਜਾ 'ਚ ਤਿੱਬਤ ਤੇ ਹਮਲਾ ਕਰਨਾ ਸ਼ੁਰੂ ਕੀਤਾ ਤੇ ਉੱਨੀ ਸੌ ਉਣਾਹਠ 'ਚ ਇਸ ਦੇ ਖੇਤਰ ਤੇ ਕਬਜ਼ਾ ਕਰ ਲਿਆ। ਉਦੋਂ ਤੋਂ ਤਿੱਬਤੀ ਲੋਕਾਂ ਦਾ ਦੋਸ਼ ਹੈ ਕਿ ਚੀਨ ਇਸ ਖੇਤਰ 'ਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਿਹਾ ਹੈ। ਉੱਨੀ ਸੌ ਉਣਾਹਠ 'ਚ ਤਿੱਬਤ ਤੇ ਚੀਨ ਦੇ ਕਬਜ਼ੇ ਤੋਂ ਬਾਅਦ ਇਸ ਦੇ ਧਾਰਮਿਕ ਨੇਤਾ ਦਲਾਈ ਲਾਮਾ ਭਾਰਤ ਆਏ ਸਨ। ਉਹਨਾਂ ਦੇ ਨਾਲ ਤਿੱਬਤੀ ਲੋਕਾਂ ਦੀ ਵੱਡੀ ਆਬਾਦੀ ਆਈ, ਜੋ ਹੁਣ ਹਿਮਾਚਲ ਦੀ ਧਰਮਸ਼ਾਲਾ ਤੋਂ ਦੇਸ਼ ਦੇ ਕਈ ਹਿੱਸਿਆਂ 'ਚ ਆ ਵਸੇ ਹੋਏ ਨੇ। ਇੱਥੇ ਰਹਿੰਦਿਆਂ ਦਲਾਈ ਲਾਮਾ ਚੀਨ ਦੇ ਖਿਲਾਫ ਮੋਰਚਾ ਖੜ੍ਹਾ ਕਰ ਰਹੇ ਨੇ ਤੇ ਚੀਨ ਤੋਂ ਆਪਣੇ ਦੇਸ਼ ਦੀ ਆਜ਼ਾਦੀ ਦਾ ਮੁੱਦਾ ਉਠਾਉਂਦੇ ਰਹਿੰਦੇ ਨੇ। ਉੱਨੀ ਸੌ ਪੰਜਾਹ ਦੇ ਦਹਾਕੇ ਦੇ ਸ਼ੁਰੂ 'ਚ ਅਮਰੀਕਾ ਨੇ ਤਿੱਬਤੀ ਗੁਰੀਲਾ ਬਲਾਂ ਦਾ ਸਮਰਥਨ ਕੀਤਾ ਤੇ ਦਲਾਈ ਲਾਮਾ ਨੂੰ ਗੈਰ ਫੌਜੀ ਸਹਾਇਤਾ ਪ੍ਰਦਾਨ ਕੀਤੀ। ਇਹ ਸਮਰਥਨ ਚੀਨ ਅਮਰੀਕੀ ਸਬੰਧਾਂ ਦੇ ਆਮ ਹੋਣ ਤੱਕ ਜਾਰੀ ਰਿਹਾ। ਉੱਨੀ ਸੌ ਚੁਹੱਤਰ ਤੱਕ ਸੰਯੁਕਤ ਰਾਜ ਨੇ ਆਪਣੇ ਸਮਰਥਨ ਖਤਮ ਕਰ ਦਿੱਤੇ, ਜਿਸ ਵਿੱਚ ਦਲਾਈ ਲਾਮਾ ਤੇ ਉਸ ਦੀ ਸਰਕਾਰ ਨੂੰ ਸਬਸਿਡੀਆਂ 'ਚ ਕਟੌਤੀ ਸ਼ਾਮਲ ਸੀ। ਦਰਅਸਲ ਅਮਰੀਕਾ ਚੀਨ ਨਾਲ ਮੋਰਚਾ ਖੋਲ੍ਹਣਾ ਚਾਹੁੰਦਾ ਹੈ, ਕਿਉਂਕਿ ਚੀਨ ਹੀ ਅਜਿਹਾ ਦੇਸ਼ ਹੈ ਜਿਸ ਤੋਂ ਉਸ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਤਿੱਬਤ ਹੀ ਅਜਿਹਾ ਖੇਤਰ ਹੈ ਜਿੱਥੇ ਉਹ ਚੀਨ ਤੇ ਦਬਾਅ ਬਣਾਉਣ ਲਈ ਫੌਜੀ ਅੱਡਾ ਬਣਾ ਸਕਦਾ ਹੈ। ਦਿਲਚਸਪ ਗੱਲ ਇਹ ਹੈ ਕਿ ਸਾਬਕਾ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ, ਜਾਰਜ ਡਬਲਿਊ ਬੁਸ਼ ਤੇ ਬਰਾਕ ਓਬਾਮਾ ਸਾਰੇ ਦਲਾਈ ਲਾਮਾ ਨੂੰ ਮਿਲੇ ਸਨ। ਅਮਰੀਕਾ ਦੇ ਨੇਵਾਦਾ ਸੂਬੇ ਦੇ ਉੱਤਰੀ ਲਾਸ ਵੇਗਾਸ 'ਚ ਸੋਮਵਾਰ ਰਾਤ ਨੂੰ ਹੋਈ ਗੋਲੀਬਾਰੀ 'ਚ ਪੰਜ ਲੋਕਾਂ ਦੀ ਮੌਤ ਹੋ ਗਈ ਤੇ ਇੱਕ ਨਾਬਾਲਿਗ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਸਥਾਨਕ ਮੀਡੀਆ ਰਿਪੋਰਟਸ 'ਚ ਪੁਲਿਸ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਕਿ ਸ਼ੱਕੀ ਨੂੰ ਮੰਗਲਵਾਰ ਸਵੇਰੇ ਤਲਾਸ਼ੀ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। K T N V television ਸਟੇਸ਼ਨਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਉੱਤਰੀ ਲਾਸ ਵੇਗਾਸ ਪੁਲਿਸ ਵਿਭਾਗ ਨੇ ਕਤਲ ਦੇ ਸ਼ੱਕ ਵਜੋਂ ਸਤਵੰਜਾ ਸਾਲਾ ਐਰਿਕ ਐਡਮਜ਼ ਦੀ ਪਛਾਣ ਕੀਤੀ। ਲਾਸ ਵੇਗਾਸ ਮੈਟਰੋਪੋਲੀਟਨ ਖੇਤਰ ਦੇ ਇੱਕ ਸ਼ਹਿਰ ਉੱਤਰੀ ਲਾਸ ਵੇਗਾਸ 'ਚ ਇੱਕ ਅਪਾਰਟਮੈਂਟ 'ਚ ਪੁਲਿਸ ਨੂੰ ਬੁਲਾਏ ਜਾਣ ਤੋਂ ਬਾਅਦ ਸੋਮਵਾਰ ਦੇਰ ਰਾਤ ਸ਼ੱਕੀ ਦੀ ਭਾਲ ਸ਼ੁਰੂ ਹੋਈ। ਅਧਿਕਾਰੀਆਂ ਨੂੰ ਅਪਾਰਟਮੈਂਟ 'ਚ ਦੋ ਬਾਲਗ ਔਰਤਾਂ ਮਿਲੀਆਂ, ਜਿਨ੍ਹਾਂ ਵਿੱਚੋਂ ਇੱਕ ਦੀ ਉਮਰ ਚਾਲੀ ਸਾਲ ਤੇ ਦੂਜੀ ਦੀ ਉਮਰ ਪੰਜਾਹ ਸਾਲ ਦੇ ਕਰੀਬ ਸੀ, ਜੋ ਬੰਦੂਕ ਦੀ ਗੋਲੀ ਲੱਗਣ ਕਾਰਨ ਮਰ ਗਈਆਂ ਸਨ।
ਰਿਪੋਰਟ ਦੇ ਅਨੁਸਾਰ ਅਪਾਰਟਮੈਂਟ ਦੇ ਅੰਦਰ ਪੁਲਿਸ ਨੂੰ ਇੱਕ ਤੇਰਾਂ ਸਾਲ ਦੀ ਲੜਕੀ ਮਿਲੀ, ਜੋ ਕਿ ਗੋਲੀ ਦੇ ਜ਼ਖਮ ਤੋਂ ਪੀੜਿਤ ਸੀ। ਰਿਪੋਰਟ 'ਚ ਕਿਹਾ ਗਿਆ ਕਿ ਲਗਭਗ ਵੀਹ ਸਾਲ ਦੀ ਉਮਰ ਦੀਆਂ ਦੋ ਔਰਤਾਂ ਤੇ ਵੀਹ ਸਾਲ ਦੀ ਉਮਰ ਦਾ ਇੱਕ ਪੁਰਸ਼ ਗੁਆਂਢੀ ਅਪਾਰਟਮੈਂਟ 'ਚ ਗੋਲੀ ਲੱਗਣ ਕਾਰਨ ਮਰਿਆ ਪਾਇਆ ਗਿਆ ਸੀ। ਅਮਰੀਕੀ ਸਰਜਨ ਜਨਰਲ ਡਾਕਟਰ ਵਿਵੇਕ ਮੂਰਤੀ ਨੇ ਮੰਗਲਵਾਰ ਨੂੰ ਬੰਦੂਕ ਦੀ ਹਿੰਸਾ ਨੂੰ ਜਨਤਕ ਸਿਹਤ ਸੰਕਟ ਘੋਸ਼ਿਤ ਕੀਤਾ। ਡਾਕਟਰ ਮੂਰਤੀ ਨੇ ਕਿਹਾ ਕਿ ਬੰਦੂਕ ਦੀ ਹਿੰਸਾ ਕਾਰਨ ਜ਼ਖਮੀ ਅਤੇ ਮਰਨ ਵਾਲਿਆਂ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ, ਜਿਸ ਕਾਰਨ ਇਹ ਫੈਸਲਾ ਲਿਆ ਗਿਆ ਹੈ। ਦੇਸ਼ ਦੇ ਚੋਟੀ ਦੇ ਡਾਕਟਰ ਮੂਰਤੀ ਨੇ ਇਸ ਸਬੰਧ 'ਚ ਇੱਕ ਐਡਵਾਈਜ਼ਰੀ ਜਾਰੀ ਕਰਦਿਆਂ ਕਿਹਾ ਕਿ ਅਮਰੀਕਾ ਇੱਕ ਵਾਰ ਫਿਰ ਗਰਮੀਆਂ ਦੇ ਮੌਸਮ 'ਚ ਸਮੂਹਿਕ ਗੋਲੀਬਾਰੀ ਦੀਆਂ ਘਟਨਾਵਾਂ ਦਾ ਸਾਹਮਣਾ ਕਰ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ 'ਚ ਲੋਕ ਮਾਰੇ ਗਏ ਨੇ। ਮੂਰਤੀ ਨੇ ਕਿਹਾ ਕਿ ਅਮਰੀਕਾ ਅਜਿਹੀ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਕੋਈ ਵੀ ਜਾਨ ਦੇ ਖਤਰੇ ਦੀ ਚਿੰਤਾ ਕੀਤੇ ਬਿਨਾਂ ਘਰ ਤੋਂ ਬਾਹਰ ਨਿਕਲ ਸਕਦਾ ਹੈ। ਮੂਰਤੀ ਨੇ ਅੱਗੇ ਕਿਹਾ ਕਿ ਬੰਦੂਕ ਹਿੰਸਾ ਨੂੰ ਘਟਾਉਣ ਲਈ ਆਟੋਮੈਟਿਕ ਰਾਈਫਲਜ਼ ਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ ਤੇ ਬੰਦੂਕਾਂ ਦੀ ਵਿਕਰੀ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਕੀਤੀ ਜਾਣੀ ਚਾਹੀਦੀ ਹੈ। ਨਾਲ ਹੀ ਜਨਤਕ ਥਾਵਾਂ ਤੇ ਬੰਦੂਕਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਲਈ ਅਜਿਹੇ ਕਾਨੂੰਨ ਪਾਸ ਕੀਤੇ ਜਾਣੇ ਚਾਹੀਦੇ ਨੇ। ਜਾਣਕਾਰੀ ਦਿੰਦੇ ਹੋਏ ਮੂਰਤੀ ਨੇ ਦੱਸਿਆ ਕਿ ਦੋ ਹਜ਼ਾਰ ਬਾਈ 'ਚ ਬੰਦੂਕ ਦੀ ਹਿੰਸਾ ਕਾਰਨ ਅੜਤਾਲੀ ਹਜ਼ਾਰ ਤੋਂ ਵੱਧ ਅਮਰੀਕੀਆਂ ਦੀ ਮੌਤ ਹੋਈ ਹੈ। ਮੂਰਤੀ ਨੂੰ ਦੋ ਹਜ਼ਾਰ ਸਤਾਰਾਂ 'ਚ ਉਸ ਸਮੇਂ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬਰਖਾਸਤ ਕਰ ਦਿੱਤਾ ਸੀ, ਕਿਉਂਕਿ ਉਹ ਬੰਦੂਕਾਂ ਦੇ ਵਿਰੁੱਧ ਸੀ। ਹਾਲਾਂਕਿ joe biden ਨੇ ਉਸ ਨੂੰ ਦੋ ਹਜ਼ਾਰ ਇੱਕੀ 'ਚ ਦੁਬਾਰਾ ਸਰਜਨ ਜਨਰਲ ਵਜੋਂ ਨਾਮਜ਼ਦ ਕੀਤਾ। ਅਮਰੀਕਾ ਦੇ ਵਿਲਿੰਗਟਨ ਡੈਲਾਵੇਅਰ ਦੀ ਸੰਘੀ ਅਦਾਲਤ ਨੇ ਰਾਸ਼ਟਰਪਤੀ joe biden ਦੇ ਪੁੱਤਰ ਹੰਟਰ biden ਨੂੰ ਦੋ ਮਾਮਲਿਆਂ 'ਚ ਦੋਸ਼ੀ ਕਰਾਰ ਦਿੱਤਾ। ਸੰਘੀ ਅਦਾਲਤ ਦੀ ਬਾਰਾਂ ਮੈਂਬਰੀ ਜਿਊਰੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਦਿੱਤਾ ਸੀ। ਅਮਰੀਕਾ 'ਚ ਇਹ ਪਹਿਲੀ ਵਾਰ ਹੈ ਜਦੋਂ ਕਿਸੇ ਮੌਜੂਦਾ ਰਾਸ਼ਟਰਪਤੀ ਦੇ ਪੁੱਤਰ ਨੂੰ ਕਿਸੇ ਅਪਰਾਧ 'ਚ ਦੋਸ਼ੀ ਪਾਇਆ ਗਿਆ ਹੈ। ਅਮਰੀਕਾ 'ਚ ਚੋਣਾਂ ਤੋਂ ਠੀਕ ਪਹਿਲਾਂ ਹੰਟਰ biden ਨੂੰ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਫਾਦਰ joe biden ਦੀਆਂ ਮੁਸ਼ਕਲਾਂ ਵੀ ਵਧੀਆਂ ਸਨ। ਉੱਤਰੀ ਮੱਧ ਸੰਯੁਕਤ ਰਾਜ 'ਚ ਹੜ੍ਹ ਕਾਰਨ ਘੱਟੋ-ਘੱਟ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਸੈਂਕੜੇ ਲੋਕਾਂ ਨੂੰ ਬਚਾਇਆ ਗਿਆ। ਪੂਰਬੀ ਨੇਬਰਾਸਕਾ ਅਤੇ ਦੱਖਣੀ ਡਕੋਟਾ ਤੋਂ ਲੈ ਕੇ ਆਇਓਵਾ ਅਤੇ ਮਿਨੀਸੋਟਾ ਤੱਕ ਦੀਆਂ ਜ਼ਮੀਨਾਂ ਦਾ ਇੱਕ ਵਿਸ਼ਾਲ ਹਿੱਸਾ ਪਿਛਲੇ ਹਫ਼ਤੇ ਤੋਂ ਭਾਰੀ ਬਾਰਿਸ਼ ਕਾਰਨ ਹੜ੍ਹ ਕਾਰਨ ਪ੍ਰਭਾਵਿਤ ਹੈ। ਕੁਝ ਖੇਤਰਾਂ 'ਚ ਛਿਆਲੀ ਸੈਂਟੀਮੀਟਰ ਮੀਂਹ ਪਿਆ ਹੈ। ਖਬਰ ਏਜੰਸੀ ਦੀ ਰਿਪੋਰਟ ਮੁਤਾਬਕ ਘਰਾਂ ਨੂੰ ਨੁਕਸਾਨ ਪਹੁੰਚਿਆ ਤੇ ਕੁਝ ਸੜਕਾਂ ਬੰਦ ਕਰ ਦਿੱਤੀਆਂ ਗਈਆਂ। ਅਮਰੀਕਾ ਦੇ ਆਇਓਵਾ ਸੂਬੇ ਦੇ ਉੱਤਰ ਪੱਛਮੀ ਹਿੱਸੇ 'ਚ ਮੰਗਲਵਾਰ ਨੂੰ ਹੜ੍ਹ ਨੇ ਲੀਵਜ਼ ਨੂੰ ਤੋੜ ਦਿੱਤਾ, ਜਿਸ ਨਾਲ ਸਥਾਨਕ ਨਿਵਾਸੀਆਂ ਨੂੰ ਸਥਾਨ ਖਾਲੀ ਕਰਨ ਨੂੰ ਕਿਹਾ ਗਿਆ। ਸਥਾਨਕ ਮੀਡੀਆ ਨੇ ਮੰਗਲਵਾਰ ਨੂੰ ਮੋਨੋਨਾ ਕਾਉਂਟੀ 'ਚ ਸ਼ੈਰਿਫ ਦੇ ਦਫ਼ਤਰ ਦੇ ਹਵਾਲੇ ਨਾਲ ਕਿਹਾ ਕਿ ਲਿਟਲ ਸਿਓਕਸ ਨਦੀ ਦੇ ਕਈ ਖੇਤਰਾਂ 'ਚ ਲੀਵਜ਼ ਦੀ ਉਲੰਘਣਾ ਕੀਤੀ। ਸਵੇਰ ਨੂੰ ਤੇਜ਼ ਗਰਜ ਨਾਲ ਲਗਭਗ ਡੇਢ ਲੱਖ ਤੋਂ ਜ਼ਿਆਦਾ ਘਰ ਅਤੇ ਕਾਰੋਬਾਰ ਬਿਜਲੀ ਤੋਂ ਵਾਂਝੇ ਰਹਿ ਗਏ। ਹੜ੍ਹ ਦੀਆਂ ਚੇਤਾਵਨੀਆਂ ਹਫ਼ਤੇ ਤੱਕ ਜਾਰੀ ਰਹਿਣ ਦੀ ਉਮੀਦ ਹੈ। ਯੂਐਸ ਦੇ ਰਾਸ਼ਟਰਪਤੀ joe biden ਨੇ ਸੋਮਵਾਰ ਨੂੰ ਘੋਸ਼ਣਾ ਕੀਤੀ ਕਿ ਆਇਓਵਾ ਰਾਜ 'ਚ ਇੱਕ ਵੱਡੀ ਆਫਤ ਮੌਜੂਦ ਹੈ ਅਤੇ ਗੰਭੀਰ ਤੂਫਾਨਾਂ ਤੇ ਹੜ੍ਹਾਂ ਤੋਂ ਪ੍ਰਭਾਵਿਤ ਖੇਤਰਾਂ 'ਚ ਰਾਜ, ਕਬਾਇਲੀ ਅਤੇ ਸਥਾਨਕ ਰਿਕਵਰੀ ਯਤਨਾਂ ਨੂੰ ਪੂਰਕ ਕਰਨ ਲਈ ਸੰਘੀ ਸਹਾਇਤਾ ਦਾ ਆਦੇਸ਼ ਦਿੱਤਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੀ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.